ਬਹੁਤ ਦੁਖਦਾਈ ਹੈ ਜੀ ਅਗਲੇ 2-3 ਦਿਨਾਂ ਚ ਬਰਸਾਤ ਬਹੁਤ ਜਿਆਦੀ ਪੈ ਗਈ ਹੈ ਪਮਾਚਨ ਪਾਣੀ ਬਹੁਤ ਆ ਰਿਹਾ ਹੈ ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ ਹਾਂ ਆਪਾਂ ਆਪਣੇ ਲੋਕਾਂ ਦੀ ਮਦਦ ਕਰੀਏ ਜੀ ਦਾ ਕੁਝ ਜਿੰਨਾ ਵੀ ਸਾਧਨ ਹੈ ਮੈਂ ਅਕਾਲੀ ਦਲ ਦੇ ਲੀਡਰਸ਼ਿਪ ਤੇ ਵਰਕਰਾਂ ਨੂੰ ਤਾਂ ਕਹਿ ਵੀ ਦਿੱਤਾ ਹੈ ਕਿ ਜਿੱਥੇ ਕੋਈ ਟਰੈਕਟਰ ਦੀ ਲੋੜ ਹੈ ਕਿਸੇ ਕੋਈ ਜੀਸੀਬੀ ਲੋੜ ਹੈ ਜੋ ਵੀ ਲੋੜ ਹੈ ਪਰ ਦੁੱਖ ਇਸ ਗੱਲ ਦਾ ਹੈ ਸਰਕਾਰ ਹੈ ਨਹੀਂ ਇੱਥੇ ਭਗਵਾਨਤਮਨ ਛੁੱਟੀਆਂ ਮਨਾਉਣ ਦੇ ਮਲਾਡੂ ਬੈਠਾ ਐ ਇਹ ਜਾਂ ਨਲਾਇਕ ਮੁੱਖ ਮੰਤਰੀ ਮੈਂ ਜ਼ਿੰਦਗੀ ਚ ਨਹੀਂ ਦੇਖਿਆ ਸ਼ਰਮ ਆਉਂਦੀ ਹੈ ਕਹਿੰਦੇ ਕਿ ਸਾਡਾ ਮੁੱਖ ਮੰਤਰੀ ਹੋਵੇ ਪ੍ਰਚਾਰ ਕਰਨਾ ਕੀ ਕਰਨਾ ਜਿਮਨੀ ਚੋਨ ਦੇ ਸਬੰਧ ਵਿੱਚ ਬਦਲ ਸਾਹਿਬ ਇੱਥੇ ਆਏ ਨੇ ਤੇ ਵੱਖ-ਵੱਖ ਪਿੰਡਾਂ ਵਿੱਚ ਉਹਨਾਂ ਦੌਰਾ ਰੱਖਿਆ ਵਾ ਲੋਕਾਂ ਨੂੰ ਮਿਲ ਰਿਹਾ ਹੈ ਬੜਾ ਸ਼ਾਬਾਹ ਲੋਕਾਂ ਵਿੱਚ ਪਰਵਾਹ ਹੰਗਾਰਾ ਮਿਲ ਰਿਹਾ ਸਾਨੂੰ ਬਹੁਤ ਜ਼ਿਆਦਾ ਫਾਸਪਤੀਆ ਲੋਕੜ ਕੋਠੀ ਲੱਗਦਾ ਜਾਓਗੇ ਉਹ ਮੇਜ ਵਿੱਚ ਰੋਕੀ ਵੇਖੋ ਜਿੰਨੀ ਜ਼ੋਨ ਵਿੱਚ ਪੰਜਾਬ ਦਾ ਵੇਖੋ 10 ਸਾਲ ਵਿੱਚ ਕਿੰਨਾ ਨੁਕਸਾਨ ਹੋਇਆ ਲੋਕਾਂ ਨੂੰ ਖੁਦ ਪਤਾ ਵਾ ਰੋਕੀ ਆਪ ਵੀ ਆਪ ਮਹਰੇ ਇਥਰੇ ਆ ਹੁਣ ਭੈਣ ਜੀ ਥੋੜਾ ਭੈਣ ਜੀ ਭੈਣ ਜੀ ਜਿਹੜੇ ਅੱਜ ਲੈ ਕੇ ਚੱਲ ਕਿ ਲੱਗਿਆ ਕਿ ਕਿੰਨੇ ਕਰਦੇ ਕਿੰਨਾ ਤਰ੍ਹਾਂ ਬਹੁਤ ਹੋ ਰਿਹਾ ਜੀ ਇਹ ਕਾਠ ਬੂਥ ਵਾਈਜ਼ ਕੀਤਾ ਗਿਆ ਹੈ ਬੂਥ ਵਾਈਜ਼ ਅਸੀਂ ਮੀਟਿੰਗ ਕਰਦੇ ਪਏ ਆ ਜੋ ਵੀ ਆਪਣੇ ਪਰਸਨਲ ਪ੍ਰੋਬਲਮਸ ਦੂਜੀਆਂ ਪ੍ਰੋਬਲਮ ਪਿੰਡਾਂ ਦੀਆਂ ਜੋ ਵੀ ਆ ਸਾਰੀਆਂ ਆਪਾਂ ਪ੍ਰਧਾਨ ਜੀ ਨਾਲ ਡਿਸਕਸ ਕਰ ਰਹੇ ਆ ਬੂਥ ਵਾਈਜ਼ ਮੀਟਿੰਗ ਚੱਲ ਰਹੀ ਹੈ ਜੀ ਕਿੰਨਾ ਚੋਕ ਦਾ ਸੰਜੋਗ ਮੇਰੇ ਨਾਲ ਜੀ ਤੁਸੀਂ ਆਪ ਖੁਦੀ ਵੇਖ ਲਓ ਬਹੁਤ ਜ਼ਿਆਦਾ ਕੱਠ ਹੋ ਰਿਹਾ ਪਿੰਡਾਂ ਵਿੱਚ ਬਹੁਤ ਉਤਸ਼ਾਹ ਆ ਪ੍ਰਧਾਨ ਜੀ ਨੂੰ ਲੈ ਕੇ ਕਿ ਪ੍ਰਧਾਨ ਜੀ ਪਿੰਡਾਂ ਚ ਆ ਰਹੇ ਆ ਬੂਥ ਵਾਈਜ਼ ਮੀਟਿੰਗ ਕਰ ਰਹੇ ਆ ਪਰਸਨਲੀ ਲੋਕਾਂ ਨੂੰ ਜਾ ਕੇ ਮਿਲ ਰਹੇ ਆ ਮੁਦੇ ਸਭ ਤੋਂ ਪਹਿਲਾ ਵੱਡਾ ਮੁੱਦਾ ਤਾਂ ਅਸੀਂ ਲਾਸਟ ਫਿਊ ਡੇਸ ਤੋਂ ਅਸੀਂ ਇੱਕ ਵੀਡੀਓ ਵੀ ਕੀਤੀ ਸੀਗੀ ਨਿਊਜ਼ ਚੈਨਲ ਨੂੰ ਦਿੱਤੀ ਸੀਗੀ ਵੀਡੀਓ ਉਹ ਜਿਹੜੀ ਆ ਬਾਬਾ ਬੁੱਢਾ ਸਾਹਿਬ ਜੀ ਨੂੰ ਜਾਂਦਾ ਆ ਰਸਤਾ ਪੁਲ ਝੜਾਇਆ ਉਹ ਜਿਹੜਾ ਪੁਲ ਬਿਲਕੁਲ ਟੁੱਟਾ ਹੋਇਆ ਹੋਆ ਤਿੰਨ ਚਾਰ ਸਾਲ ਤੋਂ ਮਤਲਬ ਕਿ ਸਰਕਾਰ ਜਿਹੜੀ ਆਪਣੀ ਆਈ ਹੈ ਸਾਲ ਤੋਂ ਪੂਰਾ ਉਹ ਡੈਮੇਜ ਹੋਇਆ ਪਿਆ ਪੁਲ ਤੇ ਉਹਦੇ ਉਸ ਉਸ ਮੁੱਦੇ ਤੇ ਜ਼ਿਆਦਾ ਅਸੀਂ ਗੱਲ ਕਰ ਰਹੇ ਆ ਕਿਉਂਕਿ ਉਹ ਪੁਲ ਦੀ ਬਹੁਤ ਜ਼ਰੂਰਤ ਆ ਉਹਨੂੰ ਬਣਨਾ ਚਾਹੀਦਾ ਆ ਜੀ ਤੇ ਹੋਰ ਸੜਕਾਂ ਦੇ ਆਪਣੀ ਸੀਵਰੇਜ ਦੀ ਪ੍ਰੋਬਲਮ ਆ ਤੇ ਨਸ਼ਿਆਂ ਵਿਰੁੱਧ ਅਸੀਂ ਕਰ ਰਹੇ ਆ ਆਵਾਜ਼ ਉਠਾ ਰਹੇ ਆ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕੰਮ ਹੈ ਜਿਹੜਾ ਨਸ਼ਿਆਂ ਦੇ ਤੇ ਲੋਕਾਂ ਦੇ ਜਿਹੜੇ ਪੁੱਤ ਜਿਹੜੇ ਜਿਹੜੇ ਚਿੱਟੇ ਦੀ ਨਸ਼ੇ ਨਾਲ ਮਾਰਦੇ ਤੇ ਇਸ ਸਬੰਧੀ ਕੀ ਕਰੀਏ ਸਰਕਾਰ ਜੀ ਬੰਦੀਏ ਸਰਕਾਰ ਕੀ ਕਰੋਗੀ ਜੀ ਸਭ ਤੋਂ ਪਹਿਲਾਂ ਤਾਂ ਮੁੱਦਾ ਹੀ ਇਹ ਹੀ ਹੁੰਦਾ ਹੈ ਕਿਉਂਕਿ ਪਿੰਡ-ਪਿੰਡ ਜਿੱਦੋਂ ਅਸੀਂ ਚੌਂ ਪ੍ਰਚਾਰ ਲਈ ਜਾਂਦੇ ਆ ਸਭ ਤੋਂ ਪਹਿਲਾਂ ਜਿਹੜੀਆਂ ਮਾਵਾ ਵਿਚਾਰੀਆਂ ਮਿਲਕਦੀਆਂ ਆ ਉਹਨਾਂ ਦੇ ਪੁੱਤ ਜਿਹੜੇ ਆ ਨਸ਼ਿਆਂ ਨਸ਼ਿਆਂ ਦੇ ਆਦੀ ਹੋਏ ਪਏ ਆ ਪਰਿਵਾਰ ਜਿਹੜੇ ਉਹ ਬਰਬਾਦ ਹੋ ਰਹੇ ਆ ਸਭ ਤੋਂ ਵੱਡੀ ਮੁਹਿੰਮਾਂ ਸੀ ਕਮੇਟੀਆਂ ਬਣਾਵਾਂਗੇ ਨਸ਼ਿਆਂ ਵਿਰੁੱਧ ਜਿਹੜੇ ਆ ਅਸੀਂ ਕਮੇਟੀ ਚਲਾਵਾਂਗੇ ਤੇ ਬਸ ਜੀ ਜਿਸ ਤਰੀਕੇ ਨਾਲ ਲੋਕ ਜਦੋਂ ਤੋਂ ਪਹਿਲੇ ਇਹਨਾਂ ਵੱਡਾ ਸਹਿਯੋਗ ਮਿਲਿਆ ਕੀ ਨਾ ਕਹਾਂ ਉਹਨਾਂ ਵਿੱਚ ਹੋਰ ਵੀ ਵੱਡੀ ਗੱਲ ਇਹ ਹੈ ਕਿ ਸੰਗਠਨ ਹੋ ਗਿਆ ਜੀ ਬਿਲਕੁਲ ਹੁਣ ਤੱਕ ਤਾਂ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ ਬਹੁਤ ਪਾਰਟੀਆਂ ਜਿਹੜੀਆਂ ਜਿਦਾਂ ਕਾਂਗਰਸ ਆਪ ਦੇ ਜਿਹੜੇ ਆਗੂ ਨੇ ਉਹ ਸਾਡੇ ਨਾਲ ਸ਼ਾਮਲ ਹੋ ਰਹੇ ਨੇ ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਆ ਉਹਨਾਂ ਦੇ ਹੁੰਦਿਆਂ ਹੋਇਆਂ ਕੋਈ ਵਿਕਾਸ ਨਹੀਂ ਹੋਇਆ ਤੋਂ ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਖੇਤਰੀ ਪਾਰਟੀ ਆ ਤੇ ਉਹ ਹੀ ਵਿਕਾਸ ਕਰਾਈਗੀ ਤੇ ਸੋ ਲੋਕਾਂ ਸਾਰਿਆਂ ਨੂੰ ਜੁੜਨਾ ਚਾਹੀਦਾ ਆ ਜਨਾਬ ਜੀ ਮੈਂ ਉਤਰਾ ਉਤਰਾ ਦੇ ਹੱਥ ਕਿਹੜੀ ਫੀਲ ਕਰਨੀ ਚਾਹੁੰਦਾ ਹਾਂ ਸੌਰੀ ਹਲਕੇ ਦੇ ਵਿੱਚ ਜਿਹੜੇ ਲੋਕਾਂ ਨੂੰ ਬੀਬੀ ਦੀ ਹੱਥ ਦੇ ਵਿੱਚ ਕਿਸ ਤਰ੍ਹਾਂ ਦੀ ਮੀਰ ਕਰ ਜੀ ਮੈਂ ਇਹ ਹੀ ਅਪੀਲ ਕਰਨਾ ਚਾਹੁੰਗਾ ਕਿ ਇਹ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਲਾ ਲਓ ਤੁਸੀਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਨੇ ਤੁਸੀਂ ਆਪਣੇ ਪਰਿਵਾਰ ਦੇ ਮੈਂਬਰ ਨੂੰ ਵੋਟ ਪਾਉਣੀ ਆ ਤਾਂ ਜੋ ਅਸੀਂ ਵਿਧਾਨ ਸਭਾ ਵਿੱਚ ਆਪਣੀ ਗੱਲ ਰੱਖ ਸਕੀਏ ਵਿਧਾਨ ਸਭਾ ਵਿੱਚ ਜਦੋਂ ਆਪਣੇ ਐਮ ਐਲ ਏ ਬਣ ਜਾਂਦੇ ਆ ਕਿਸੇ ਨੂੰ ਉੱਥੇ ਵੇਖਿਆ ਨਹੀਂ ਆ ਅਸੀਂ ਕਦੀ ਵੀ ਆਪਣੇ ਤਰਨ ਤਾਰਨ ਦੀ ਕਦੀ ਆਵਾਜ਼ ਨਹੀਂ ਉਠਾਈ ਮੁੱਦਿਆਂ ਦੀ ਆਵਾਜ਼ ਨਹੀਂ ਉਠਾਈ ਸੋ ਅਸੀਂ ਇਹ ਆਵਾਜ਼ ਉਠਾਵਾਂਗੇ ਆਪਣੇ ਜੋ ਵੀ ਮੁੱਦੇ ਆ ਉਹ ਵਿਧਾਨ ਸਭਾ ਹਲਕੇ ਵਿੱਚ ਲੈ ਕੇ ਜਾਵਾਂਗੇ ਠੀਕ ਹੈ